ਪਟਿਆਲਾ ਪੁਲਿਸ ਨੇ ਚੋਰੀ ਅਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਅੰਤਰਰਾਸ਼ਟਰੀ ਸੰਗਠਨ ਨਾਲ ਸੰਬੰਧਿਤ ਦੋ ਭਗੌੜੇ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਪਾਸੋਂ ਤਿੰਨ ਪਿਸਤੌਲਾਂ, ਦੋ ਮੋਬਾਈਲ ਫੋਨ ਅਤੇ ਇੱਕ ਟੈਬ ਸਮੇਤ 15 ਜਿੰਦਾ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਦੱਸਿਆ ਕਿ ਦਿੱਲੀ ਅਤੇ ਯੂਪੀ ਪੁਲਿਸ ਨੂੰ ਇਹਨਾਂ ਦੀ ਭਾਲ ਸੀ। ਇਹਨਾਂ ਨੇ ਯੂਪੀ, ਪੰਜਾਬ ਅਤੇ ਦਿੱਲੀ 'ਚ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਪਟਿਆਲਾ ਦੀ ਕੋਤਵਾਲੀ ਤੇ 2 ਨੰਬਰ ਡਿਵੀਜ਼ਨ ਦੀ ਪੁਲਿਸ ਵੱਲੋਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਨ੍ਹਾਂ ਤੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੀਆਂ ਡਾਇਰੈਕਸ਼ਨਸ ਤੇ ਸਾਡੇ ਡੀਆਈਜੀ ਪਟਿਆਲਾ ਰੇਂਜ, ਉਹਨਾਂ ਦੀ ਜਿਹੜੀ ਸੁਪਰਵਿਜ਼ਨ 'ਚ ਇੱਕ ਟੀਮ ਬਣਾਈ ਗਈ ਸੀ under the head of SP City, ਨਾਲ ਡੀਐਸਪੀ ਸਿਟੀ 1, ਐਸਐਚਓ ਕੋਤਵਾਲੀ ਤੇ ਐਸਐਚਓ ਸਬਜੀ ਮੰਡੀ ਡਿਵੀਜ਼ਨ ਨੰਬਰ 2। ਸੋ ਇਹਨਾਂ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ 'ਚ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਕੋਈ ਗੈਂਗ ਹੈਗਾ ਜਿਹੜਾ ਚੋਰੀ ਦੀ ਵਾਰਦਾਤਾਂ ਕਰਦਾ, ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ ਨੇ, ਜਿਹਦੇ 'ਚ ਕੁਝ ਦਿੱਲੀ ਦੇ ਮੈਂਬਰ ਨੇ ਤੇ ਕੁਝ ਪੰਜਾਬ ਦੇ ਮੈਂਬਰ ਨੇ। ਸੋ ਇੱਕ ਇੰਟਰਸਟੇਟ ਗੈਂਗ ਹੈ ਜਿਹੜਾ ਆਪਰੇਟ ਕਰ ਰਿਹਾ ਪਟਿਆਲਾ ਦੇ ਵਿੱਚ ਤੇ ਇਹਨਾਂ ਨੇ ਵੱਖ-ਵੱਖ ਵਾਰਦਾਤਾਂ ਪਟਿਆਲਾ 'ਚ ਵੀ ਕੀਤੀਆਂ, ਪਟਿਆਲਾ ਜ਼ਿਲ੍ਹੇ 'ਚ ਵੀ ਕੀਤੀਆਂ ਤੇ ਬਾਕੀ ਜ਼ਿਲ੍ਹਿਆਂ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ, ਪੰਜਾਬ ਦੇ ਵਿੱਚ ਤੇ ਬਾਹਰਲੇ ਜ਼ਿਲ੍ਹਿਆਂ 'ਚ। ਸੋ ਉਹਦੇ ਤੇ ਕਾਰਵਾਈ ਕਰਦੇ ਹੋਏ ਤਿੰਨ ਬੰਦੇ ਇਹਦੇ 'ਚ ਅਰੈਸਟ ਹੋਏ ਨੇ। ਇੱਕ ਇਹਨਾਂ 'ਚ ਰਹਿਣ ਵਾਲਾ ਪਟਿਆਲੇ ਦਾ, ਜਿਹਦਾ ਕਿ ਨਾਮ ਸੰਦੀਪ ਸਿੰਘ ਉਰਫ ਗੋਲੂ। ਦੋ ਬੰਦੇ ਇਹਦੇ 'ਚ ਇਨ ਐਡੀਸ਼ਨ ਜਿਹੜੇ ਅਰੈਸਟ ਹੋਏ ਨੇ, ਇੱਕ ਸ਼ਿਤਿਜ ਭਾਰਦਵਾਜ ਹੈ ਉਰਫ ਜੀਤੂ, ਜਿਹਦੇ ਤੇ ਆਲਰੇਡੀ 8 ਪਰਚੇ ਦਰਜ ਨੇ, ਤੇ ਹਿਮਾਂਸ਼ੂ ਸੋਨੀ, ਜਿਹਦੇ ਤੇ 2 ਪਰਚੇ ਦਰਜ ਨੇ। ਇਹ ਇਹਨਾਂ ਦੀ ਹਿਸਟਰੀ ਇਹ ਹੈ ਕਿ ਜਿਹੜਾ ਇੱਥੇ ਦਾ ਰਹਿਣ ਵਾਲਾ ਗੋਲੂ, ਇਹਦੇ ਤੇ ਇੱਕ ਐਨਡੀਪੀਐਸ ਦਾ ਪਰਚਾ ਹੋਇਆ ਸੀ। ਉਸ ਤੋਂ ਬਾਅਦ ਇਹ ਡਾਸਨਾ ਜੇਲ੍ਹ 'ਚ ਇਕੱਠੇ ਰਹੇ ਆ ਤਿੰਨੋਂ। ਉੱਥੇ ਇਨ ਕੰਟੈਕਟ ਆਏ। ਜਿਹੜਾ ਪਰਚਾ ਇਹਦੇ ਤੇ ਦਰਜ ਹੋਇਆ ਐਨਡੀਪੀਐਸ ਦਾ, ਯੂਪੀ 'ਚ ਹੋਇਆ ਸੀ। ਉਸ ਤੋਂ ਬਾਅਦ ਇਹ ਇੱਥੇ ਡਾਸਨਾ ਜੇਲ੍ਹ 'ਚ ਮਿਲੇ ਸੀਗੇ। ਉੱਥੇ ਇਹਨਾਂ ਨੇ ਪਲੈਨਿੰਗ ਕੀਤੀ ਸੀ ਕਿ ਅਸੀਂ ਗੈਂਗ ਬਣਾ ਕੇ ਵਾਰਦਾਤਾਂ ਕਰਨੀਆਂ ਸ਼ੁਰੂ ਕਰਾਂਗੇ, ਚੋਰੀ ਦੀਆਂ ਵਾਰਦਾਤਾਂ, ਲੁੱਟ ਖੋਹ ਦੀਆਂ ਵਾਰਦਾਤਾਂ ਕਰਾਂਗੇ। ਸੋ ਉਹਦੀ ਲੜੀ ਵਿੱਚ ਹੀ ਇਹਨਾਂ ਨੇ ਇੱਥੇ ਇੱਕ ਪਹਿਲਾਂ ਕਾਰ ਚੋਰੀ ਕੀਤੀ ਸੀ। ਉਸ ਤੋਂ ਬਾਅਦ ਉਸੇ ਕਾਰ ਦੀ ਵਰਤੋਂ ਕਰਦੇ ਹੋਏ ਇੱਕ ਤ੍ਰਿਪੜੀ ਏਰੀਆ ਵਿੱਚ ਮੋਬਾਈਲ ਫੋਨਸ ਦੀ ਚੋਰੀ ਵਗੈਰਾ ਕੀਤੀ ਸੀ। ਸੋ ਇਹਦੇ ਜਿਹੜੀ ਟੋਟਲ ਰਿਕਵਰੀ ਹੋਈ ਹੈ, ਤਿੰਨ ਵੈਪਨ ਇਹਦੇ ਵਿੱਚ ਬਰਾਮਦ ਹੋਏ ਨੇ ਤੇ 15 ਜ਼ਿੰਦਾ ਕਾਰਤੂਸ ਬਰਾਮਦ ਹੋਏ। ਇਹਨਾਂ ਦੀ ਜਿਹੜੀ ਅਰੈਸਟ ਹੈ, ਉਹ ਡਕਾਲਾ ਚੁੰਗੀ ਤੋਂ ਹੋਈ ਹੈ। ਇੱਕ ਹੋਰ ਇਹਦੇ ਵਿੱਚ ਜਿਹੜਾ ਮੇਨ ਪੁਆਇੰਟ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੂੰਗਾ ਐਂਡ ਪਟਿਆਲਾ ਦੇ ਰੈਜ਼ੀਡੈਂਟ ਨੂੰ ਵੀ ਦੱਸਣਾ ਚਾਹੂੰਗਾ, ਪਟਿਆਲਾ ਦੇ ਵਾਸੀਆਂ ਨੂੰ ਵੀ ਮੈਂ ਅਪੀਲ ਕਰਨਾ ਚਾਹੂੰਗਾ ਇਹਦੇ 'ਤੇ ਕਿ ਇਹ ਜਦੋਂ ਚੋਰੀ ਹੋਈ, ਉਸ ਤੋਂ ਬਾਅਦ ਇੱਕ ਸੀਸੀਟੀਵੀ ਫੁਟੇਜ ਅਸੀਂ ਦੇਖੀ ਸੀ, ਜਿਹੜੀ ਸੀਸੀਟੀਵੀ ਫੁਟੇਜ ਪਬਲਿਕ ਵੀ ਹੋ ਗਈ ਤੇ ਉਹ ਕਾਫੀ ਵਾਇਰਲ ਵੀ ਹੋਈ। ਉਹ ਵਾਇਰਲ ਹੋਣ ਕਰਕੇ ਜਿਹੜਾ ਇਹ ਸੰਦੀਪ ਸਿੰਘ ਉਰਫ ਗੋਲੂ ਹੈ, ਇਹਨੂੰ ਪਤਾ ਲੱਗ ਗਿਆ ਕਿ ਮੇਰਾ ਉਹਦੇ 'ਚ ਨਾਮ ਆ ਗਿਆ, ਮੇਰਾ ਪਤਾ ਲੱਗ ਗਿਆ। ਸੋ ਜਿਹੜੀ ਗੱਡੀ ਸੀਗੀ, ਇਹਨੇ ਗੱਡੀ ਚੱਕ ਕੇ ਨਹਿਰ 'ਚ ਸੁੱਟ ਦਿੱਤੀ। ਸੋ ਇਸ ਕਰਕੇ ਅਸੀਂ ਨਹਿਰ 'ਚੋਂ ਬਾਅਦ 'ਚ ਰਿਕਵਰ ਕੀਤੀ ਤੇ ਕੁਝ ਜਿਹੜੇ ਮੋਬਾਈਲ ਫੋਨ ਸੀਗੇ, ਉਹ ਵੀ ਇਹਨੇ ਨਹਿਰ 'ਚ ਸੁੱਟਤੇ। ਸੋ ਜਿਹੜਾ ਹੁਣ ਚੋਰੀ ਹੋਇਆ ਸਮਾਨ, ਉਹਦੀ ਰਿਕਵਰੀ ਜਿਸ ਹਿਸਾਬ ਨਾਲ ਹੋਣੀ ਚਾਹੀਦੀ ਸੀ, ਉਸ ਹਿਸਾਬ ਨਾਲ ਨਹੀਂ ਹੋ ਪਾਊਗੀ, because ਇਹਨੇ ਨਹਿਰ 'ਚ ਸੁੱਟ। ਤੇ ਜੇ ਉਹ ਵਾਇਰਲ ਨਾ ਹੁੰਦੀ ਵੀਡੀਓ, ਜੇ ਉਹ ਪੁਲਿਸ ਤੱਕ ਹੀ ਸੀਮਤ ਰਹਿੰਦੀ ਜਾਂ ਕੁਝ ਲੋਕਾਂ ਤੱਕ ਹੀ ਰਹਿੰਦੀ, ਤੇ ਸ਼ਾਇਦ ਇਹਦੇ 'ਚ ਅਸੀਂ ਹੋਰ ਜ਼ਿਆਦਾ ਰਿਕਵਰੀ ਕਰ ਪਾਉਂਦੇ। ਸੋ ਮੈਂ ਅਪੀਲ ਕਰਾਂਗਾ ਕਿ ਜੇ ਕਿਸੇ ਕੋਲ ਕੋਈ ਸੀਸੀਟੀਵੀ ਫੁਟੇਜ ਆ ਜਾਂਦੀ ਹੈ, ਤੇ ਰਾਦਰ ਦੈਨ ਕਿ ਉਹਨੂੰ ਵਾਇਰਲ ਕਰੀਏ, ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰੀਏ, ਅਸੀਂ ਸੋਸ਼ਲ ਮੀਡੀਆ ਨੈਟਵਰਕ ਤੇ ਉਹਨੂੰ ਨਾ ਪਾਈਏ। Thank you.
Sir, ਇਹਨਾਂ ਨੇ ਪਟਿਆਲੇ ਚ ਤੋਂ ਇਲਾਵਾ ਵੀ ਕਿਤੇ ਪੰਜਾਬ ਚ ਵਾਰਦਾਤਾਂ?
ਹਜੇ ਇਹਨਾਂ ਦੀ ਪੁੱਛਗਿੱਛ ਹੋਊਗੀ। ਸੋ ਹਜੇ ਸਾਡੇ ਕੋਲ ਜਿਹੜੀਆਂ ਦੋ ਚੋਰੀਆਂ ਪਟਿਆਲੇ ਦੀਆਂ, ਉਹ ਵੈਰੀਫਾਈ ਹੋਈਆਂ, ਬਟ ਉਮੀਦ ਹੈ ਕਿ ਪਟਿਆਲੇ ਤੋਂ ਇਲਾਵਾ ਵੀ ਇਹਨਾਂ ਨੇ ਜਿੱਥੇ ਜਿੱਥੇ ਚੋਰੀਆਂ ਕੀਤੀਆਂ ਹੋਣਗੀਆਂ, ਉਹ ਵੀ ਟਰੇਸ ਕਰਾਂਗੇ। ਅੱਛਾ, ਇਨ ਐਡੀਸ਼ਨ ਬੜਾ ਇੰਟਰਸਟਿੰਗ ਹੈ ਕਿ ਦਿੱਲੀ ਪੁਲਿਸ ਦਾ ਜਿਹੜਾ ਸਪੈਸ਼ਲ ਸੈੱਲ ਹੈ, ਉਹਨਾਂ ਨੂੰ ਵੀ ਇਹ ਦੋਵੇਂ ਵਾਂਟਡ ਸੀਗੇ। ਇਹ ਜਿਹੜੇ ਦੋਵੇਂ ਬੰਦੇ ਦਿੱਲੀ ਵਾਲੇ ਫੜੇ, ਯੂਪੀ ਪੁਲਿਸ ਨੂੰ ਵੀ ਵਾਂਟਡ ਸੀ। ਇਹ ਦਿੱਲੀ ਦੇ ਪੀਓ ਨੇ ਤੇ ਐਸਐਚਓ ਕੋਤਵਾਲੀ ਤੇ ਐਸਐਚਓ ਡਿਵੀਜ਼ਨ ਨੰਬਰ 2 ਨੇ ਬੜੀ ਮਿਹਨਤ ਕਰਦੇ ਹੋਏ ਆਪਣੀ ਟੀਮ ਦੇ ਨਾਲ, under the supervision of DSP City 1 ਤੇ ਐਸਪੀ ਸਿਟੀ, ਇਹਨਾਂ ਨੇ ਬੰਦਿਆਂ ਨੂੰ ਅਰੈਸਟ ਕੀਤਾ, ਜਿਨ੍ਹਾਂ ਦੇ ਪਿੱਛੇ ਦੋ ਜਿਹੜੀ ਸਟੇਟਸ ਪੁਲਿਸ ਲੱਗੀਆਂ ਹੋਈਆਂ ਸੀ।
ਸਰ, ਇਹਨਾਂ ਦੀ ਉਮਰ ਕਿੰਨੀ ਹੈ?
ਆਪਸ ਵਿੱਚ ਕਿਵੇਂ ਜਾਣ ਪਛਾਣ ਸੀ ਇਹਨਾਂ ਦੀ?
ਆਪਸ 'ਚ ਡਾਸਨਾ ਜੇਲ੍ਹ 'ਚ ਇਕੱਠੇ ਰਹੇ ਨੇ, ਜਦੋਂ ਇਹ ਤੇ ਐਨਡੀਪੀਐਸ ਦਾ ਪਰਚਾ ਹੋਇਆ ਸੀ ਗੋਲੂ ਤੇ।
ਸਰ, ਇਹਨਾਂ ਦੀ ਉਮਰ ਕਿੰਨੀ ਹੈ ਉਹਨਾਂ ਦੀ?
ਉਮਰ ਇਹ ਛੋਟੇ ਹੀ ਨੇ, 20 ਤੋਂ 22 ਸਾਲ ਦੇ ਨੇੜੇ ਤੇੜੇ।
ਕਿਸੇ ਗੈਂਗਸਟਰ ਗਰੁੱਪ ਦੇ ਨਾਲ ਵੀ ਟੱਚ ਹੈਗੇ ਨੇ, ਜੇਲ੍ਹ 'ਚ ਜਿਵੇਂ ਮਿਲਦੇ ਨੇ?
ਨਹੀਂ, ਗੈਂਗਸਟਰ ਐਂਗਲ ਦੇ ਵਿੱਚ ਕੋਈ ਨਹੀਂ ਹੈਗਾ, ਬਟ ਇਹ ਜ਼ਰੂਰ ਹੈ ਚੋਰੀ ਦੀਆਂ ਵਾਰਦਾਤਾਂ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਜ਼ਰੂਰ ਨੇ। ਜਿਵੇਂ ਮੈਂ ਦੱਸਿਆ ਕਿ ਇਹਨਾਂ ਤੋਂ ਜਿਹੜਾ ਮੁੱਖ ਸਰਗਨਾ ਹੈ, ਉਹ ਤੇ 8 ਪਰਚੇ ਦਰਜ ਨੇ ਤੇ ਜਿਹੜਾ ਦੂਜਾ ਬੰਦਾ, ਉਹਦੇ ਤੇ 2 ਪਰਚੇ ਦਰਜ।
ਹਥਿਆਰਾਂ ਬਾਰੇ ਕੋਈ ਜਾਣਕਾਰੀ ਜੀ, ਹਥਿਆਰ ਕਿੱਥੋਂ ਮਿਲੇ?
ਵੈਪਨ ਸਰ ਲੋਕਲ ਨੇ, ਲੋਕਲ ਮੇਡ ਹੈ ਜਾਂ ਇੰਪੋਰਟਡ ਵੈਪਨ?
ਵੈਪਨ ਲੋਕਲ ਮੇਡ ਨੇ, ਬਟ ਇਹਨਾਂ ਦੀ ਕਿੱਥੋਂ ਇਹਨਾਂ ਨੇ ਪਰਚੇਜ਼ ਕੀਤੇ, ਕਿੰਨੇ ਦੇ ਕੀਤੇ, ਉਹ ਸਾਰਾ ਹਜੇ ਇਨਵੈਸਟੀਗੇਸ਼ਨ ਚੱਲ।
ਸਰ, ਪਟਿਆਲਾ 'ਚ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜਾਂ ਅੱਗੇ ਕੋਈ ਫਿਰਾਕ ਸੀ?
ਪਟਿਆਲਾ 'ਚ ਦੋ ਵਾਰਦਾਤਾਂ ਨੂੰ ਇੰਤਜ਼ਾਮ ਦਿੱਤਾ ਸੀ। ਜਿਵੇਂ ਮੈਂ ਦੱਸਿਆ ਕਿ ਇੱਕ ਤਾਂ ਇਹਨਾਂ ਨੇ ਗੱਡੀ ਚੋਰੀ ਕੀਤੀ ਸੀ ਤੇ ਇੱਕ ਮੋਬਾਈਲ ਸ਼ਾਪ ਤੇ ਚੋਰੀ ਕੀਤੀ। ਦੋ ਚੋਰੀਆਂ ਇੱਕੋ ਰਾਤ 'ਚ ਕੀਤੀਆਂ ਨੇ, 27 ਤੇ 28 ਦੀ ਜਿਹੜੀ ਦਰਮਿਆਨੀ ਰਾਤ ਸੀ ਅਕਤੂਬਰ।
ਸਰ, ਇੱਕ ਦੇਰ ਰਾਤ ਵੀ ਚੋਰੀ ਹੋਈ ਹੈ ਸਦਨਗਰ ਪੁਲਿਸ ਤੇ ਇੱਕ ਅਮਰ ਹਸਪਤਾਲ ਦੇ ਨਾਲ ਕੋਈ ਚੈਨ ਸਨੈਚਿੰਗ ਹੋਈ ਹੈ, ਉਸ ਬਾਰੇ ਕੀ ਕਹਿਣਾ?
ਉਸ ਤੇ ਵੀ ਲੱਗੇ ਹੋਏ ਆ ਜੀ। ਸੋ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ, ਉਹਦੇ 'ਚ ਲੀਡਸ ਵੀ ਹੈਗੀਆਂ, ਉਹਨਾਂ ਲੀਡਸ ਤੇ ਕੰਮ ਕਰ ਰਹੇ ਆ, ਉਹ ਵੀ ਜਲਦੀ ਟ੍ਰੇਸ ਕਰ
ਚਲੋ, ਦੂਜੇ ਫੜੇ ਨੇ, ਡਰੱਗ ਵਿੱਚ ਨੇ ਜਾਂ
ਹਜੇ ਡੋਪ ਟੈਸਟ ਹੋਊਗਾ, ਫਿਰ ਪਤਾ ਲੱਗੇਗਾ, ਬਟ ਜਿਵੇਂ ਇਹ ਸੰਦੀਪ ਗੋਲੂ ਤੇ ਡਰੱਗ ਦਾ ਪਰਚਾ ਹੈਗਾ ਐਨਡੀਪੀਐਸ ਦਾ, ਸੋ ਕਾਫੀ ਚਾਂਸਸ ਨੇ ਕਿ ਇਹ ਕੰਜ਼ਿਊਮ ਵੀ ਕਰਦਾ ਹੋਊਗਾ।
ਇੱਕ ਵਾਇਰਲ ਵੀਡੀਓ ਦੇ ਕੰਟੈਕਟ ਜਿਹੜਾ ਤੁਸੀਂ ਕਹਿ ਰਹੇ ਸੀ ਕਿ ਵਾਇਰਲ ਕਰਨਾ ਚਾਹੀਦਾ ਨਹੀਂ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੀਦਾ?
ਮੈਂ ਇਹੀ ਕਹੂੰਗਾ ਜੀ ਕਿ ਜੇ ਕੋਈ ਵਾਰਦਾਤ ਹੁੰਦੀ ਹੈ, ਜੇ ਕੋਈ ਕ੍ਰਾਈਮ ਹੁੰਦਾ ਹੈ ਤੇ ਕਿਸੇ ਕੋਲ ਕੋਈ ਵੀਡੀਓ ਆਉਂਦੀ ਹੈ, ਤੇ ਰਾਦਰ ਦੈਨ ਕਿ ਆਪਾਂ ਉਹਨੂੰ ਸੋਸ਼ਲ ਮੀਡੀਆ ਤੇ ਪਾਈਏ, ਤੇ ਜਿਹੜਾ ਚੋਰ ਹੈ ਜਾਂ ਜਿਹੜਾ ਬੰਦਾ ਜਿਹਨੇ ਉਹ ਵਾਰਦਾਤ ਕੀਤੀ ਹੈ।